ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਪੰਜ ਪੰਜ ਕੁੰਡਿਆਂ ਦਾ ਜੈਕਟ ਦਾ ਡਿਜ਼ਾਈਨ ਲੈ ਕੇ ਆਏ ਆ। ਇਹ ਆਪਣੇ 17 ਕੁੰਡੇ ਲੈਤੇ ਆ, ਪੰਜ ਪੰਜ ਦੇ ਹਿਸਾਬ ਨਾਲ ਕੁੰਡੇ ਰੱਖ ਕੇ ਦੋ ਕੁੰਡੇ ਆਪਾਂ ਐਕਸਟਰਾ ਰੱਖੇ ਆ। ਤੇ ਜੈਕਟ ਦਾ ਡਿਜ਼ਾਈਨ ਹੈ, ਇਹ ਬਹੁਤ ਹੀ ਪਿਆਰਾ ਬਣਦਾ। ਪਹਿਲਾਂ ਕੋਈ ਵੀ ਬਾਰਡਰ ਬਣਾ ਲਿਓ, ਉਸ ਤੋਂ ਬਾਅਦ ਆਪਾਂ ਨੇ ਦੋ ਸਲਾਈਆਂ ਇਸ ਤਰ੍ਹਾਂ ਉਲਟਾ ਬੁਣ ਕੇ ਕੱਢਾਂਗੇ। ਸਿੱਧੀ ਸਾਈਡ ਤੋਂ ਇਹ ਡਿਜ਼ਾਈਨ ਸ਼ੁਰੂ ਹੁੰਦਾ ਹੈ। ਜਦੋਂ ਆਪਾਂ ਇੱਥੋਂ ਸ਼ੁਰੂ ਕਰਨਾ ਤਾਂ ਇਹ ਸਿੱਧੀ ਸਾਈਡ ਹੈ ਇਹ ਆਪਣੀ, ਆਪਾਂ ਪਹਿਲਾਂ ਉਲਟਾ ਉਲਟਾ ਬੁਣਾਂਗੇ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਬਿਲਕੁਲ ਅਲੱਗ ਡਿਜ਼ਾਈਨ ਹੈ ਇਹ, ਤੁਹਾਨੂੰ ਬਹੁਤ ਪਸੰਦ ਆਊਗਾ। ਕਿਸੇ ਵੀ ਚੈਨਲ ਤੇ ਡਿਜ਼ਾਈਨ ਨਹੀਂ ਤੁਹਾਨੂੰ ਮਿਲਣਾ, ਆਪਾਂ ਨੇ ਬਹੁਤ ਹੀ ਘੈਂਟ ਲੱਭਿਆ। ਤੇ ਇਹਨੂੰ ਇਸ ਤਰ੍ਹਾਂ ਆਪਾਂ ਨੇ ਉਲਟੀ ਸਾਈਡ ਤੋਂ ਵੀ ਇਹ ਉਲਟੀ ਬੁਣੀ ਜਾਓ, ਸਿੱਧੀ ਸਾਈਡ ਤੋਂ ਵੀ ਉਲਟੀ ਤੇ ਇਹ ਉਲਟੀ ਸਾਈਡ ਤੋਂ ਵੀ ਉਲਟੀ। ਇਸ ਤਰ੍ਹਾਂ ਆਪਾਂ ਦੋ ਸਲਾਈਆਂ ਹੋਰ ਕੱਢਾਂਗੇ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਇਸ ਤਰ੍ਹਾਂ ਇੱਕ ਸਿਲਾਈ ਆਪਣੀ ਹੋ ਗਈ, ਇੱਕ ਆਪਾਂ ਹੋਰ ਕੱਢਦੇ ਹਾਂ। ਇਸ ਤਰ੍ਹਾਂ ਪੰਜ ਪੰਜ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਰੱਖਣੇ ਹੈਗੇ ਤੇ ਇਹ ਦੋ ਕੁੰਡੇ ਐਕਸਟਰਾ, ਜਿੰਨੇ ਵੀ ਤੁਸੀਂ ਆਪਣੀ ਜੈਕਟ ਦੇ ਕੁੰਡੇ ਰੱਖਣੇ ਆ ਪੰਜ ਪੰਜ ਦੇ ਹਿਸਾਬ ਨਾਲ ਰੱਖ ਕੇ ਦੋ ਐਕਸਟਰਾ ਰੱਖ ਸਕਦੇ ਹੋ। ਇਸ ਤਰ੍ਹਾਂ ਇਹ ਸਿੱਧੀ ਸਾਈਡ ਤੋਂ ਆਪਾਂ ਉਲਟਾ ਬੁਣ ਰਹੇ ਹਾਂ। ਇਹ ਆਪਣੀ ਤੀਜੀ ਸਿਲਾਈ ਹੋ ਗਈ ਡਿਜ਼ਾਈਨ ਦੀ। ਹੁਣ ਆਪਾਂ ਆ ਗਏ ਚੌਥੀ ਸਿਲਾਈ ਤੇ। ਚੌਥੀ ਸਿਲਾਈ 'ਚ ਹੁਣ ਆਪਾਂ ਨੇ ਕੀ ਕਰਨਾ ਹੈ, ਜਿਹੜਾ ਮੇਨ ਡਿਜ਼ਾਈਨ ਆ ਉਹ ਆਪਣਾ ਬੈਕ ਸਾਈਡ ਤੋਂ ਸ਼ੁਰੂ ਹੋਊਗਾ। ਚੌਥੀ ਸਿਲਾਈ 'ਚ ਆਪਾਂ ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਾਂਗੇ। ਹੁਣ ਇੱਕ ਕੁੰਡੇ ਤੇ ਆਪਾਂ ਇਸ ਤਰ੍ਹਾਂ ਵਲ ਪਾਇਆ ਕਰਾਂਗੇ। ਸਾਰੇ ਕੁੰਡੇ ਆਪਾਂ ਇਸ ਤਰ੍ਹਾਂ ਹੀ ਬੁਣਨੇ ਨੇ ਵਲ ਪਾ ਪਾ ਕੇ, ਜਿਹੜੇ 15 ਦੇ 15 ਕੁੰਡੇ ਨੇ। ਤੇ ਆਪਣਾ ਇੱਕ ਇੱਕ ਵਾਰ ਘੁਮਾਇਆ, ਦੋ ਵਾਰ, ਇਸ ਤਰ੍ਹਾਂ ਸਾਰੇ ਕੁੰਡੇ ਆਪਾਂ ਇਸ ਤਰ੍ਹਾਂ ਹੀ ਬੁਣਨੇ ਨੇ ਬੈਕ ਸਾਈਡ ਤੋਂ। ਬਹੁਤ ਜਲਦੀ ਜਲਦੀ ਡਿਜ਼ਾਈਨ ਬਣਦਾ ਇਹ, ਕਿਉਂਕਿ ਇੱਕ ਫੁੱਲ ਦੀ ਤਰ੍ਹਾਂ ਬਣਦਾ ਤੇ ਉਹ ਬਹੁਤ ਸੋਹਣਾ ਲੱਗਦਾ। ਲਾਸਟ ਵਾਲਾ ਆਪਾਂ ਸਿੱਧਾ ਬਣਾ ਲਾਂਗੇ। ਇਹ ਆਪਾਂ ਵੱਧ ਰੱਖੇ ਹੋਇਆ ਕੁੰਡਾ ਸਿੱਧੀ। ਹੁਣ ਆਪਾਂ ਆ ਗਏ ਸਿੱਧੀ ਸਾਈਡ। ਸਿੱਧੀ ਸਾਈਡ ਆਪਾਂ ਨੇ ਕੀ ਕਰਨਾ, ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਾਂਗੇ। ਹੁਣ ਜਿਹੜੇ ਪੰਜ ਕੁੰਡਿਆਂ ਦੇ ਆਪਾਂ ਵਲ ਪਾਏ ਹੋਏ ਨੇ, ਉਹ ਕੁੰਡਿਆਂ ਨੂੰ ਇਸ ਤਰ੍ਹਾਂ ਹੀ ਆਪਾਂ ਪੰਜ ਨੂੰ ਵਲ ਉਧੇੜ ਲਾਂਗੇ। ਵਲ ਉਧੇੜ ਕੇ ਆਪਣੇ ਇਸ ਤਰ੍ਹਾਂ ਬਣ ਜਾਣਗੇ। ਹੁਣ ਇਹਨਾਂ ਨੂੰ ਕੀ ਕਰਨਾ ਹੈ, ਇਸ ਸਿਲਾਈ ਤੇ ਪਹਿਲਾਂ ਚੜ੍ਹਾ ਕੇ ਧਾਗਾ ਬੈਕ ਸਾਈਡ ਹੀ ਰੱਖਣਾ। ਪੰਜ ਕੁੰਡਿਆਂ ਤੋਂ ਆਪਾਂ ਪੰਜ ਕੁੰਡੇ ਹੀ ਬਣਾਉਣੇ ਆ। ਇੱਕ ਕੁੰਡਾ ਬੁਣ ਕੇ ਇੱਕ ਵਲ ਪਾ ਕੇ ਉਹ ਦੋ, ਫੇਰ ਬੁਣ ਲਿਆ ਤਿੰਨ, ਵਲ ਪਾ ਕੇ ਚਾਰ, ਦੁਬਾਰਾ ਫੇਰ ਬੁਣਾਂਗੇ ਪੰਜ। ਇਸ ਤਰ੍ਹਾਂ ਹੀ ਆਪਣਾ ਬਣ ਜਾਊਗਾ। ਦੁਬਾਰਾ ਫੇਰ ਆਪਾਂ ਕੁੰਡਿਆਂ ਦੇ ਸਾਰਿਆਂ ਦੇ ਵਲ ਉਧੇੜਾਂਗੇ। ਪੰਜ ਕੁੰਡੇ ਉਧੇੜ ਲਏ ਤੇ ਇਹਨਾਂ ਨੂੰ ਆਪਾਂ ਦੁਬਾਰਾ ਇਸ ਤੇ ਸਿਲਾਈ ਤੇ ਚੜ੍ਹਾ ਕੇ ਧਾਗਾ ਬੈਕ ਸਾਈਡ ਹੀ ਰੱਖਣਾ। ਇੱਕ ਵਲ ਪਾ ਕੇ ਦੋ, ਤਿੰਨ, ਚਾਰ, ਪੰਜ। ਪੰਜ ਕੁੰਡਿਆਂ ਦੇ ਪੰਜ ਕੁੰਡੇ ਹੀ ਬਣਾਉਣੇ ਆ। ਫਿਰ ਆਪਾਂ ਉਧੇੜਾਂਗੇ ਪੰਜ ਕੁੰਡੇ ਤੇ ਇਹਦੇ ਵੀ ਆਪਾਂ ਪੰਜ ਕੁੰਡੇ ਹੀ ਬਣਾਵਾਂਗੇ। ਇੱਕ ਵਲ ਪਾ ਕੇ ਦੋ ਹੋ ਗਏ, ਤਿੰਨ, ਫਿਰ ਵਲ ਪਾਇਆ ਚਾਰ, ਪੰਜ। ਇਹਨੂੰ ਆਪਾਂ ਇਸ ਤਰ੍ਹਾਂ ਲਾਸਟ ਵਾਲੇ ਨੂੰ ਸਿੱਧਾ ਬਣਾ ਲਾਂਗੇ। ਹੁਣ ਆਪਾਂ ਬੈਕ ਸਾਈਡ ਆਪਾਂ ਇਹਨੂੰ ਸਾਰੇ ਨੂੰ ਉਲਟਾ ਬੁਣਾਂਗੇ। ਕੱਲਾ ਕੱਲਾ ਕੁੰਡਾ ਸਾਰਾ ਇਸ ਤਰ੍ਹਾਂ ਉਲਟਾ ਬਣਾ ਲਾਂਗੇ। ਜਿਹੜੇ ਸਾਰੇ ਪੰਜ ਪੰਜ ਕੁੰਡੇ ਆਪਾਂ ਨੇ ਬਣਾਏ ਨੇ, ਇਹਨਾਂ ਨੂੰ ਕੱਲੇ ਕੱਲੇ ਨੂੰ ਕਰਕੇ ਜਿਹੜੇ ਆਪਾਂ ਇਹ ਪੰਜ ਤੋਂ ਪੰਜ ਕੁੰਡੇ ਬਣਾਏ, ਉੱਥੇ ਹੀ ਆਪਣੇ ਇਹ ਕੁੰਡੇ ਪੂਰੇ ਹੋ ਗਏ। ਇਸ ਤਰ੍ਹਾਂ ਕੱਲੇ ਕੱਲੇ ਨੂੰ ਆਪਾਂ ਹੁਣ ਆਪਾਂ ਫੇਰ ਸਿੱਧੀ ਸਾਈਡ ਉਸ ਤਰ੍ਹਾਂ ਹੀ ਦੋ ਸਲਾਈਆਂ ਉਲਟੀਆਂ ਬੁਣਾਂਗੇ। ਇਹ ਸਿੱਧੀ ਸਾਈਡ ਤੋਂ ਬੈਕ ਸਾਈਡ ਤੋਂ ਫਿਰ ਬੁਣਾਂਗੇ। ਹੁਣ ਦੁਬਾਰਾ ਫਿਰ ਸਿੱਧੀ ਸਾਈਡ ਤੋਂ, ਮਤਲਬ ਦੋ ਉਲਟੀਆਂ ਬੁਣੀਆਂ ਸੀ ਆਪਾਂ, ਫਿਰ ਡਿਜ਼ਾਈਨ ਪਾਇਆ ਸੀ। ਹੁਣ ਉਲਟੀ ਬੁਣ ਲਈ, ਸਿੱਧੀ ਸਾਈਡ ਤੋਂ ਉਲਟੀ ਬੁਣ ਕੇ ਬੈਕ ਸਾਈਡ ਤੋਂ ਆਪਣਾ ਦੁਬਾਰਾ ਫਿਰ ਇਹੀ ਡਿਜ਼ਾਈਨ ਚੱਲ ਪਊਗਾ। ਇਹੀ ਆਪਾਂ ਸਿਲਾਈਆਂ ਦੁਬਾਰਾ ਦੁਬਾਰਾ ਰਿਪੀਟ ਕਰਨੀਆਂ ਨੇ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।